Bharat News ਤੇ ਤੁਹਾਡਾ ਸਭ ਦਾ ਬਹੁਤ ਸਵਾਗਤ ਹੈ। ਬੇਕਸੂਰੇ ਲੋਕਾਂ ਨੂੰ ਇਨਸਾਫ ਦਿਲਾਉਣ ਅਤੇ ਕਸੂਰਵਾਰ ਲੋਕਾਂ ਨੂੰ ਸਜ਼ਾ ਦਿਲਵਾਉਣ ਵਾਲੀ ਪੰਜਾਬ ਪੁਲਿਸ ਦੇ ਵਿੱਚੋਂ ਅਜਿਹੀ ਘਟਨਾ ਸਾਹਮਣੇ ਆਈ ਹੈ ਜੋ ਆਪ ਸਭ ਨੂੰ ਹਿਲਾ ਦੇਵੇਗੀ। ਪੰਜਾਬ ਪੁਲਿਸ ਦੀ SHO ਸੰਦੀਪ ਕੌਰ ਨੂੰ ਐਡੀਸ਼ਨਲ ਸੈਸ਼ਨ ਜੱਜ ਪਰਮਿੰਦਰ ਸਿੰਘ ਵੱਲੋਂ ਦਸ ਸਾਲ ਦੀ ਸਜ਼ਾ ਅਤੇ ਵੀਹ ਹਜ਼ਾਰ ਰੁਪਇਆ ਜੁਰਮਾਨਾ ਕਰ ਦਿੱਤਾ ਗਿਆ ਹੈ। ਜੇਕਰ SHO ਸੰਦੀਪ ਕੌਰ ਜੁਰਮਾਨਾ ਨਹੀਂ ਦੇਵੇਗੀ ਤਾਂ ਉਸ ਦੀ ਸਜ਼ਾ ਵਿੱਚ ਤਿੰਨ ਮਹੀਨਿਆਂ ਦਾ ਵਾਧਾ ਕੀਤਾ ਜਾਵੇਗਾ। ਇਹ ਖਬਰ ਸਾਹਮਣੇ ਆਈ ਹੈ ਅੰਮ੍ਰਿਤਸਰ ਤੋਂ। ਸੰਨ ਦੋ ਹਜ਼ਾਰ ਵੀਹ ਵਿੱਚ ਅੰਮ੍ਰਿਤਸਰ ਦੇ ਦਿਹਾਤੀ ਇਲਾਕੇ ਵਿੱਚ ਤੈਨਾਤ SHO ਸੰਦੀਪ ਕੌਰ ਦੇ ਉੱਥੇ ਦੇ ਹੀ ਇੱਕ ਕਾਰੋਬਾਰੀ ਵਿਕਰਮਜੀਤ ਸਿੰਘ ਵਿੱਕੀ, ਜੋ ਕਿ ਸੁਨਾਰੇ ਦੀ ਦੁਕਾਨ ਕਰਦਾ ਸੀ, ਉਸ ਨਾਲ ਦੋਸਤੀ ਹੋ ਜਾਂਦੀ ਹੈ। ਦੋਸਤੀ ਇੰਨੀ ਵੱਧ ਜਾਂਦੀ ਹੈ ਕਿ ਦੋਸਤੀ ਪਿਆਰ ਵਿੱਚ ਬਦਲ ਜਾਂਦੀ ਹੈ। ਜਦੋਂ ਦੋਨੋਂ ਇੱਕ ਦੂਜੇ ਨੂੰ ਇੰਤਹਾ ਪਿਆਰ ਕਰਨਾ ਸ਼ੁਰੂ ਕਰਦੇ ਹਨ ਤਾਂ SHO ਸੰਦੀਪ ਕੌਰ ਵਿਕਰਮਜੀਤ ਸਿੰਘ ਵਿੱਕੀ ਨੂੰ ਬਲੈਕਮੇਲ ਕਰਨਾ ਸ਼ੁਰੂ ਕਰਦੀ ਹੈ। SHO ਸੰਦੀਪ ਕੌਰ ਆਪਣੇ ਆਸ਼ਿਕ ਵਿਕਰਮਜੀਤ ਸਿੰਘ ਵਿੱਕੀ ਤੋਂ ਰੁਪਈਆਂ ਦੀ ਮੰਗ ਕਰਦੀ ਹੈ ਅਤੇ ਉਸ ਨੂੰ ਬਲੈਕਮੇਲ ਕਰਦੀ ਹੈ। ਵਿਕਰਮਜੀਤ ਸਿੰਘ ਵਿੱਕੀ ਕੁੱਲ ਅਠਾਰਾਂ ਲੱਖ ਰੁਪਏ ਉਸ ਨੂੰ ਦੇ ਦਿੰਦਾ ਹੈ, ਪਰ SHO ਸੰਦੀਪ ਕੌਰ ਬਾਜ ਨਹੀਂ ਆਂਦੀ ਤਾਂ ਹੋਰ ਵੀ ਜ਼ਿਆਦਾ ਰੁਪਈਆਂ ਦੀ ਮੰਗ ਕਰਦੀ ਹੈ। ਬਾਰ-ਬਾਰ ਮੰਗ ਕਰਨ ਤੇ ਵਿਕਰਮਜੀਤ ਸਿੰਘ ਵਿੱਕੀ ਉਸ ਨੂੰ ਰੁਪਈਏ ਦੇਣ ਤੋਂ ਇਨਕਾਰ ਕਰਨਾ ਸ਼ੁਰੂ ਕਰ ਦਿੰਦਾ ਹੈ। ਇਸ ਦੇ ਨਾਲ ਹੀ SHO ਉਸ ਨੂੰ ਕਿਸੇ ਦਾ ਕਤਲ ਕਰਨ ਦੇ ਲਈ ਕਹਿੰਦੀ ਹੈ ਤਾਂ ਵਿਕਰਮਜੀਤ ਸਿੰਘ ਵਿੱਕੀ ਇਸ ਤੇ ਵੀ ਜਵਾਬ ਦੇ ਦਿੰਦਾ ਹੈ। ਇਸ ਤੋਂ ਬਾਅਦ SHO ਸੰਦੀਪ ਕੌਰ ਆਪਣੇ ਸਾਥੀਆਂ ਤੋਂ ਵਿਕਰਮਜੀਤ ਸਿੰਘ ਵਿੱਕੀ ਨੂੰ ਫੋਨ ਕਰਵਾਉਂਦੀ ਹੈ ਅਤੇ ਉਸ ਨੂੰ ਧਮਕੀਆਂ ਦਿਲਵਾਉਂਦੀ ਹੈ ਅਤੇ ਵਿਕਰਮਜੀਤ ਸਿੰਘ ਵਿੱਕੀ ਹੋਰ ਵੀ ਪਰੇਸ਼ਾਨ ਹੋ ਜਾਂਦਾ ਹੈ। ਦੋਨੇ ਇੱਕ ਦਿਨ ਉਸੇ ਹੀ ਇਲਾਕੇ ਦੇ ਇੱਕ ਹੋਟਲ ਵਿੱਚ ਮਿਲਦੇ ਹਨ। ਕੁਝ ਦੇਰ ਰੁਕਣ ਤੋਂ ਬਾਅਦ SHO ਸੰਦੀਪ ਕੌਰ ਉੱਥੋਂ ਚਲੀ ਜਾਂਦੀ ਹੈ ਅਤੇ ਵਿਕਰਮਜੀਤ ਸਿੰਘ ਵਿੱਕੀ ਉੱਥੇ ਹੀ ਸੁਸਾਈਡ ਕਰ ਲੈਂਦਾ ਹੈ। ਜਦੋਂ ਇਸ ਦੇ ਬਾਰੇ ਉਸ ਦੇ ਘਰਦਿਆਂ ਨੂੰ ਪਤਾ ਲੱਗਦਾ ਹੈ ਤਾਂ ਉਸ ਦੀ ਵਾਈਫ ਕੋਠੇ ਤੇ ਚੜ੍ਹ ਜਾਂਦੀ ਹੈ ਅਤੇ ਚਾਦਰ ਚੱਕ ਕੇ ਲੋਹੇ ਦੀ ਗ੍ਰਿਲ ਦੇ ਨਾਲ ਲਟਕ ਜਾਂਦੀ ਹੈ ਅਤੇ ਆਪਣੀ ਜਾਨ ਦੇ ਦਿੰਦੀ ਹੈ। ਭਾਵ ਵਿਕਰਮਜੀਤ ਸਿੰਘ ਵਿੱਕੀ ਅਤੇ ਉਸ ਦੀ ਪਤਨੀ ਦੋਨੋਂ ਹੀ ਮਰ ਜਾਂਦੇ ਹਨ। ਇਹ ਗੱਲ ਹੈ ਦਸ ਅਕਤੂਬਰ ਦੋ ਹਜ਼ਾਰ ਵੀਹ ਦੀ। ਉਸੇ ਹੀ ਦਿਨ ਉੱਥੇ ਦੇ ਥਾਣੇ ਵਿੱਚ ਪਰਚਾ ਦਰਜ ਕਰ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ SHO ਸੰਦੀਪ ਕੌਰ ਨੂੰ ਸਸਪੈਂਡ ਵੀ ਕਰ ਦਿੱਤਾ ਜਾਂਦਾ ਹੈ। ਗੱਲ ਇੱਥੇ ਹੀ ਨਹੀਂ ਮੁੱਕਦੀ। ਥੋੜਾ ਸਮਾਂ ਪਾਣ ਬਾਅਦ, ਥੋੜਾ ਸਮਾਂ ਗੁਜ਼ਰਨ ਬਾਅਦ ਉਸ ਦੀ ਲੜਕੀ, ਵਿਕਰਮਜੀਤ ਸਿੰਘ ਵਿੱਕੀ ਦੀ ਜੋ ਲੜਕੀ ਹੈ, ਉਹ ਵੀ ਸੁਸਾਈਡ ਕਰ ਲੈਂਦੀ ਹੈ। ਕਹਿਣ ਦਾ ਭਾਵ ਵਿਕਰਮਜੀਤ ਸਿੰਘ ਵਿੱਕੀ ਦਾ ਸਾਰਾ ਹੀ ਪਰਿਵਾਰ ਉੱਜੜ ਜਾਂਦਾ ਹੈ। ਇਸ ਕੇਸ ਦੀ ਪੈਰਵਾਈ ਵਕੀਲ ਹਰਸਿਮਰਨ ਸਿੰਘ ਕਰਦੇ ਹਨ। ਹੁਣ ਮਾਣਯੋਗ ਕੋਰਟ ਵਿੱਚੋਂ ਐਡੀਸ਼ਨਲ ਸੈਸ਼ਨ ਜੱਜ ਪਰਮਿੰਦਰ ਸਿੰਘ ਨੇ SHO ਸੰਦੀਪ ਕੌਰ ਨੂੰ ਦਸ ਸਾਲਾਂ ਦੀ ਸਜ਼ਾ ਸੁਣਾ ਦਿੱਤੀ ਹੈ ਅਤੇ ਵੀਹ ਹਜ਼ਾਰ ਰੁਪਇਆ ਜੁਰਮਾਨਾ ਕਰ ਦਿੱਤਾ ਹੈ। ਆਓ ਅਸੀਂ ਇਸ ਕੇਸ ਦੀ ਸਾਰੀ ਜਾਣਕਾਰੀ ਵਕੀਲ ਹਰਸਿਮਰਨ ਸਿੰਘ ਅਤੇ ਵਿਕਰਮਜੀਤ ਸਿੰਘ ਵਿੱਕੀ ਦੇ ਪਰਿਵਾਰਿਕ ਮੈਂਬਰਾਂ ਤੋਂ ਇਸ ਬਾਰੇ ਜਾਣਾਂਗੇ। ਸਾਡੇ ਨਾਲ ਮੌਜੂਦ ਹਨ ਵ- ਵਕੀਲ ਹਰਸਿਮਰਨ ਸਿੰਘ ਅਤੇ ਵਿਕਰਮਜੀਤ ਸਿੰਘ ਵਿੱਕੀ ਦੇ ਪਿਤਾ, ਉਸ ਦੀ ਭੈਣ ਅਤੇ ਉਸ ਦੇ ਭਰਾ। ਆਓ ਅਸੀਂ ਵਨ ਬਾਏ ਵਨ ਸਾਰਿਆਂ ਤੋਂ ਇਸ ਕੇਸ ਬਾਰੇ ਜਾਣਾਂਗੇ, ਇਹਨਾਂ ਦੇ ਦੁੱਖ ਸੁਣਾਂਗੇ ਅਤੇ ਸਾਰਾ ਕੁਝ ਦੇਖਦੇ ਹਾਂ ਇਹ ਕਿੰਜ ਵਾਪਰਿਆ।
ਇਹ ਜੀ ਆਪਣੇ ਅੱਜ ਤੋਂ ਦੋ ਹਜ਼ਾਰ ਵੀਹ ਦੀ ਗੱਲ ਆ। ਇਹ ਸਾਡੇ ਬੇਟੇ ਨੇ, ਸਾਡੇ ਪਿੰਡ ਦੀ ਲੜਕੀ ਆ ਸੰਦੀਪ ਕੌਰ, ਇੰਸਪੈਕਟਰ ਤੋਂ ਮਹਿਤੇ ਲੱਗੀ ਸੀ। ਉਹ ਸਾਡੇ ਬੇਟੇ ਨੂੰ ਬਹੁਤ ਪਰੇਸ਼ਾਨ ਕਰਦੀ ਸੀ। ਅਠਾਰਾਂ ਵੀਹ ਲੱਖ ਰੁਪਇਆ ਡਰਾ ਕੇ ਕੋਲ ਲੈ ਗਈ ਸੀ ਤੇ ਉਹਨੇ ਸੁਸਾਈਡ ਕਰ ਲਿਆ, ਤੇ ਉਸ ਤੋਂ ਅਗਲੇ ਦਿਨ ਉਹਦੇ ਗਮ ਦੇ ਵਿੱਚ ਮਤਲਬ ਕਿ ਸਾਡੀ ਮੇਰੀ ਨੂੰਹ ਨੇ ਵੀ ਸੁਸਾਈਡ ਕਰ ਲਿਆ। ਮਤਲਬ ਕਿ ਮਤਲਬ ਕਿ ਪੰਜ ਸਾਲ ਇਹ ਲੜਾਈ ਚੱਲੀ। ਸਾਡੇ ਸਤਿਕਾਰਯੋਗ ਸਾਡੇ ਵਕੀਲ ਸਾਹਿਬ ਹਰਸਿਮਰਨ ਜੀ, ਜਿਨ੍ਹਾਂ ਨੇ ਬਹੁਤ ਸਖਤ ਮਿਹਨਤ ਕੀਤੀ ਆ, ਤੇ ਜਿਹੜਾ ਸਾਨੂੰ ਪੰਜਾਂ ਸਾਲਾਂ ਬਾਅਦ ਅੱਜ ਇਨਸਾਫ ਹੋਇਆ, ਅਮਨਦੀਪ ਕੌਰ ਨੂੰ, ਸੰਦੀਪ ਕੌਰ ਨੂੰ ਮੈਂ ਕਿ ਦਸ ਸਾਲ ਦੀ ਸਜ਼ਾ ਹੋਈ ਹੈ। ਬਹੁਤ ਚਲੋ ਅਸੀਂ ਖੁਸ਼ ਆ ਵੀ ਅਦਾਲਤ ਨੇ ਸਾਡਾ ਫੈਸਲਾ ਕੀਤਾ, ਲੇਕਿਨ ਅਸੀਂ ਇਹ ਚਾਹੁੰਦੇ ਸੀਗੇ ਬਈ ਜਿੱਦਾਂ ਸਾਡੇ ਪਰਿਵਾਰ ਨੇ, ਮੇਰੀ ਨੂੰਹ ਨੇ, ਮੇਰੇ ਪੁੱਤਰ ਵਿਕਰਮਜੀਤ ਸਿੰਘ ਨੇ ਤੇ ਮੇਰੀ ਪੋਤਰੀ ਨੇ ਫਾਂਸੀ ਲੈ ਕੇ ਆਪਣੀਆਂ ਜਾਨਾਂ ਗਵਾਈਆਂ, ਅਸੀਂ ਇਹ ਚਾਹੁੰਦੇ ਸੀਗੇ ਵੀ ਇਹਨੂੰ ਸੰਦੀਪ ਨੂੰ ਵੀ ਫਾਂਸੀ ਸਜ਼ਾ ਹੁੰਦੀ, ਲੇਕਿਨ ਜੋ ਕਾਨੂੰਨ ਸੀ ਉਸ ਹਿਸਾਬ ਨਾਲ ਚਲੋ ਸਾਡੇ ਵਕੀਲ ਸਾਹਿਬ ਸਿਮਰ ਸਿੰਘ ਨੇ ਕਿਹਾ ਵੀ ਇਹ ਦਸ ਸਾਲ ਦੀ ਸਜ਼ਾ ਜਿਹੜੀ ਬਹੁਤ ਵਧੀਆ ਇਹਨਾਂ ਦਿੱਤੀ ਗਈ ਆ, ਚਲੋ ਅਸੀਂ ਤੇ ਖੁਸ਼ ਹਾਂ। ਲੇਕਿਨ ਇਹ ਸਾਡਾ ਜਿਹੜਾ ਫੈਸਲਾ ਜੇ ਅੱਧਾ ਹੀ ਸਾਨੂੰ ਮਿਲਿਆ ਵਾ। ਇਹ ਮੈਂ ਬੇਨਤੀ ਤੁਹਾਡੇ ਮੀਡੀਅਮ ਤੁਹਾਨੂੰ ਕਹਿਣਾ ਚਾਹੁੰਦਾ ਵੀ ਇਹਦੇ ਨਾਲ ਜਿਹੜੇ ਇਹਦੇ ਨਾਲ ਗਰੁੱਪ ਬਣਿਆ ਸੀਗਾ, ਇੱਕ ਨਵਨੀਤ ਸਿੰਘ, ਇੱਕ ਦੋ ਮੁੰਡਿਆਂ ਨਾਮ ਨੂੰ ਭੁੱਲ ਗਏ, ਉਹ ਸਾਰੇ ਪੁਲਿਸ 'ਚ ਆ। ਉਹਨਾਂ ਦੇ ਵੀ ਪਰਚਿਆਂ ਦੇ ਵਿੱਚ ਨਾਮ ਬਿਲਕੁਲ ਪਿਆ, ਦੋਸ਼ੀ ਹੈ ਉਹ ਬਿਲਕੁਲ, ਲੇਕਿਨ ਪੁਲਿਸ ਵਾਲੇ ਨੇ ਜਿਹੜਾ ਵਾ ਉਹਨਾਂ ਦਾ ਅਹ, ਜਿਹੜਾ ਚਲਾਨ ਹੈ ਕੋਰਟ 'ਚ ਨਹੀਂ ਭੇਜਿਆ। ਔਰ ਰੌਲਾ ਇਹ ਸੀਗਾ ਵੀ ਉਹ ਇਹਦੇ ਪਤਾ ਨਹੀਂ ਕਿਸ ਹਿਸਾਬ ਨਾਲ ਇਹਨੂੰ ਬਲੈਕਮੇਲ ਕਰਦੀ ਸੀਗੀ। ਇਹ ਮੇਰਾ ਬੇਟਾ ਜਿਹੜਾ ਸੀਗਾ, ਇਹ ਸੋਨੇ ਦਾ ਕੰਮ ਕਰਦਾ ਸੀਗਾ, ਘੱਟ ਤੋਂ ਘੱਟ ਅਠਾਰਾਂ ਵੀਹ ਲੱਖ ਰੁਪਇਆ ਲੈ ਚੁੱਕੀ ਸੀ ਉਹਦੇ ਕੋਲ। ਲੇਕਿਨ ਉਸ ਤੋਂ ਬਾਅਦ ਉਹਨੂੰ ਮਾਰਨ ਦੀਆਂ ਧਮਕੀਆਂ ਦਿੰਦੀ ਸੀ ਵੀ ਤੇਰੇ ਮੈਂ ਪਿਤਾ ਨੂੰ ਪੁਲਿਸ ਦੇ ਵਿੱਚ ਕੰਦਰ ਕਰਾਉਣਾ, ਤੁਹਾਡੇ ਪਰਚੇ ਕਰਾਉਂਗੀ। ਇੱਕ ਜਿਹੜਾ ਦਾ ਸੀਗਾ, ਉਹ ਵੀ ਪੁਲਿਸ ਦੇ ਵਿੱਚ ਮੁਲਾਜ਼ਮ ਸੀਗਾ, ਸ- ਅਹ ਨਵਦੀਪ ਸਿੰਘ, ਅੰਮ੍ਰਿਤਸਰ ਦਾ ਰਹਿੰਦਾ, ਉਹ ਵੀ ਪੁਲਿਸ ਨੌਕਰੀ ਕਰਦਾ ਵਾ। ਉਹਦੇ ਥਰੂ ਵੀ ਇਹਨੇ ਪੈਸੇ ਲਏ ਆ ਅਠਾਰਾਂ ਵੀਹ ਲੱਖ, ਜਿਹਦੇ ਵਿੱਚ ਇਹ ਸੰਦੀਪ ਕੌਰ ਕਹਿ ਰਹੀ ਆ ਵੀ ਮਤਲਬ ਕਿ ਤੂੰ ਆ ਇਹਨਾਂ ਦੋ ਲੱਖ ਰੁਪਇਆ ਦਾ ਵਿੱਕੀ ਕੋਲੋਂ ਲੈ ਲਿਆ ਨਵੰਬਰ ਨੂੰ, ਮੇਰਾ ਹਿੱਸਾ ਕਿਉਂ ਨਹੀਂ ਦਿੱਤਾ?
ਜੀ, ਦਸ ਅਕਤੂਬਰ ਦੋ ਹਜ਼ਾਰ ਵੀਹ ਦੀ ਗੱਲ ਆ ਔਰ ਅੰਮ੍ਰਿਤਸਰ ਦੇ ਵਿੱਚ ਐਡਾ ਵੱਡਾ ਭਾਣਾ ਵਰਤਿਆ।
ਜਿਹੜਾ ਅਹ, ਕੋਈ ਗਵਰਨਮੈਂਟ EMPLOYEE ਹੈ ਨਾ, ਜਦੋਂ ਆਪਣੀ ਅਥਾਰਟੀ ਦਾ ਮਿਸਯੂਜ਼ ਕਰਦਾ, ਅਸੀਂ ਕਹਿੰਦੇ ਆ ਨਾ, ਜਿਹਦੇ ਕੋਲ ਪੈਸਾ ਵਾ ਕਾਨੂੰਨ ਉਹਦੇ ਹੱਕ 'ਚ ਹੈ, ਉਹਦੇ ਲਈ ਲੜਨਾ, ਉਹਦੇ ਖਿਲਾਫ ਲੜਨਾ ਕਿੰਨਾ ਔਖਾ ਹੁੰਦਾ। ਔਰ ਜਿਹਨੇ ਕਾਨੂੰਨ ਨੂੰ ਐਗਜ਼ੀਕਿਊਟ ਕਰਨਾ, ਐਨਫੋਰਸ ਕਰਨਾ, ਜਦੋਂ ਉਹੀ ਕਾਨੂੰਨ ਦੇ ਖਿਲਾਫ ਕਾਨੂੰਨ ਦਾ ਮਿਸਯੂਜ਼ ਕਰਕੇ ਕਿਸੇ ਤੋਂ ਪੈਸੇ ਐਕਸਟੋਰਟ ਕਰੇ, ਇਹ ਕਿਸਮ ਦੀ ਫਿਰੌਤੀ ਸੀ। ਇਹਦੇ ਵਿੱਚ ਜੀ ਸੰਦੀਪ ਕੌਰ ਸਬ ਇੰਸਪੈਕਟਰ ਅੰਮ੍ਰਿਤਸਰ ਤੇ ਸੀ, ਜਿਹੜੀ ਮਹਿਤਾ ਥਾਣੇ ਦੇ ਵਿੱਚ ਉਦੋਂ ਸੀ, ਔਰ ਜਿਹੜਾ ਵਿਕਰਮਜੀਤ ਸਿੰਘ ਡਿਸੀਜ਼ਡ ਹੈਗਾ, ਇਹਦੇ ਨਾਲ ਇਹਦਾ ਕੋਈ ਰਿਲੇਸ਼ਨ ਸੀ, ਜਿਵੇਂ ਆਪਸ 'ਚ ਬਹਿਲਾ ਫੁਸਲਾ ਕੇ ਇਹਨਾਂ ਦੀ ਗੱਲਬਾਤ ਹੁੰਦੀ ਸੀ। ਪਰ ਉਹਦਾ ਮੋਟਿਵ ਸੀ ਜਿਹੜਾ ਸੰਦੀਪ ਕੌਰ ਦਾ, ਉਹ ਸਿਰਫ ਪੈਸੇ ਇਹਦੇ ਕੋਲ ਹਥਿਆਣਾ ਸੀ ਔਰ ਅਠਾਰਾਂ ਤੋਂ ਵੀਹ ਲੱਖ ਰੁਪਇਆ ਗੋਲਡ ਤੋਂ ਇਲਾਵਾ ਇਹਦੇ ਕੋਲੋਂ ਆਪ ਲਿਆ। ਕਿੰਨੀ ਵੱਡੀ ਗੱਲ ਹੈ, ਇਹ ਪਾਰਟ ਐਫ ਆਈ ਆਰ the, complaint the part ਹੈ ਕਿ ਉਹਨਾਂ ਨੇ ਉਹਦੇ ਨਾਲ ਪੰਜ ਤੋਂ ਸੱਤ ਪੁਲਿਸ ਮੁਲਾਜ਼ਮ ਸੀ, ਜਿਨ੍ਹਾਂ ਖਿਲਾਫ ਅਸੀਂ ਹੁਣ ਕਾਰਵਾਈ ਸ਼ੁਰੂ ਕਰਨ ਲੱਗੇ ਹਾਂ, ਕਿਉਂਕਿ ਉਹਨਾਂ ਖਿਲਾਫ ਸਰਕਾਰੀ ਤੰਤਰ ਹੋਣ ਕਰਕੇ ਪੁਲਿਸ ਮੁਲਾਜ਼ਮ ਨੂੰ ਬਚਾਉਣ ਵਾਸਤੇ ਸੰਦੀਪ ਕੌਰ ਨੂੰ ਪੁਲਿਸ ਨੇ ਉਹਨਾਂ ਖਿਲਾਫ ਚਲਾਨ ਨਹੀਂ ਪੇਸ਼ ਕੀਤਾ। ਮੇਰੇ ਲਈ ਬਹੁਤ ਵਧੀਆ ਕਿ ਚਲਾਨ ਨਹੀਂ ਪੇਸ਼ ਕੀਤਾ, ਕਿਉਂਕਿ ਉਹਨਾਂ ਦੇ ਖਿਲਾਫ ਹੁਣ ਜੱਜਮੈਂਟ ਦੁਬਾਰਾ ਆਏਗੀ। ਸੰਦੀਪ ਕੌਰ ਦੇ ਖਿਲਾਫ ਪਹਿਲੇ ਇੱਕ ਐਫ ਆਈ ਆਰ ਹੋਈ। ਸੈਡ ਸਟੋਰੀ ਕੀ ਸੀ ਕਿ ਇੱਕ ਵੀਰ ਨੇ ਵੀਡੀਓ ਪਾ ਕੇ, ਆਡੀਓ ਕਲਿੱਪਸ ਆਪਣੀਆਂ ਭੈਣ ਨੂੰ ਭੇਜ ਕੇ ਕਿ ਮੈਂ ਆਪਣੀ ਜੀਵਨ ਲੀਲਾ ਇਸ ਤੋਂ ਡਰ ਕੇ ਖਤਮ ਕਰਨ ਲੱਗਾ ਵਾਂ, ਤੇ ਜਦੋਂ ਇਹਦੇ ਘਰ ਦੇ ਉੱਥੇ ਪਹੁੰਚੇ ਤੇ ਉਹਨੇ ਹੋਟਲ ਮਾਲ ਇਨ ਦੇ ਵਿੱਚ ਆਪਣਾ ਫਾਹ ਲਾਇਆ ਹੋਇਆ ਸੀ। ਕਿੰਨੀ ਮਾੜੀ ਗੱਲ ਹੋਏਗੀ ਕਿ ਜਦੋਂ ਲਾਸ਼ ਨੂੰ ਘਰ ਲੈ ਕੇ ਵਾਪਸ ਆ ਰਹੇ ਸੀ, ਉਹਦੀ ਵਹੁਟੀ, ਜਿਹਨੂੰ ਫੇਰ ਸੰਦੀਪ ਕੌਰ ਨੇ ਡਰਾਇਆ ਕਿ ਜੇ ਮੇਰੇ ਖਿਲਾਫ ਕੋਈ ਕਾਰਵਾਈ ਕੀਤੀ ਤਾਂ ਮੈਂ ਤੁਹਾਡਾ ਪਰਿਵਾਰ ਉਜਾੜ ਦਾਂਗੀ, ਤੁਹਾਨੂੰ ਝੂਠੇ ਕੇਸਾਂ 'ਚ ਫਸਾ ਦਾਂਗੀ, ਮੇਰੇ ਕੋਲ ਪਾਵਰ ਹੈ। ਤੇ ਉਸ ਲੇਡੀ ਨੇ ਵੀ ਉਸ ਡਰ ਤੋਂ ਕੋਠੇ ਗਈ, ਗ੍ਰਿਲ ਦੇ ਨਾਲ ਆਪਣੀ ਚੱਦਰ ਬੰਨੀ ਤੇ ਬਾਹਰ ਨੂੰ ਛਾਲ ਮਾਰੀ। ਦੋ ਸੁਸਾਈਡਾਂ, ਡਬਲ ਮਰਡਰ ਇਸ ਕੇਸ ਦੇ ਵਿੱਚ ਹੋਏ। ਕਿਉਂ? ਕਿਸੇ ਦੀ ਅਥਾਰਟੀ, ਕਿਸੇ ਦੀ ਈਗੋ ਕਿ ਮੈਂ ਇੱਕ ਪੁਲਿਸ ਵਾਲੀ ਹਾਂ, ਔਰ ਉਹਨੇ ਇੰਨਾ ਮਿਸਯੂਜ਼ ਕੀਤਾ। ਅੱਜ ਤੱਕ ਪੰਜ ਸਾਲ ਇਸ ਕੇਸ ਨੂੰ ਲੜਦਿਆਂ ਬਹੁਤ ਜ਼ੋਰ ਲਾਇਆ। ਤੇ ਮੈਂ ਪਬਲਿਕਲੀ ਅਨਾਉਂਸ ਕਰਨਾ ਚਾਹੁੰਦਾ ਵਾਂ ਕਿ ਇੱਕ ਇਨਸਾਨੀਅਤ ਦੀ ਜਿਹੜੀ ਮੈਂ ਨਾ ਮਿਸਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਇੱਕ ਰੁਪਿਆ ਫੀਸ ਨਹੀਂ ਸੀ ਲਈ ਵਕੀਲ ਫੀਸ ਲੈਂਦੇ ਆ ਨਾ, ਦੋ ਕੇਸ ਲੜਨੇ, ਕਿੰਨੇ ਸਾਲ, ਪੰਜ ਸਾਲ, ਪਰਿਵਾਰ ਬੈਠਾ ਹੈ, ਇਹਨਾਂ ਦੀਆਂ ਨਕਲਾਂ ਨਿਕਲਣੀਆਂ, ਰਿਪਲਾਈਜ਼ ਦੇਣੇ, ਕੋਰਟ ਦੇ ਵਿੱਚ ਜਿਹੜੇ ਖਰਚੇ ਹੁੰਦੇ ਆ, ਹਰਸਿਮਰਨ ਸਿੰਘ ਨੇ ਆਪਣੇ ਕੋਲੋਂ ਕੀਤੇ।
ਜੀ।
ਰੀਜ਼ਨ ਕੀ ਸੀ ਕਿ ਇੱਕ ਸਰਕਾਰੀ ਮੁਲਾਜ਼ਮ ਨੂੰ ਇਸ ਚੀਜ਼ ਦੀ ਸਜ਼ਾ ਦਿਵਾਣੀ ਜ਼ਰੂਰੀ ਸੀ ਔਰ ਲੋਕਾਂ ਨੂੰ, ਬਾਕੀ ਮੁਲਾਜ਼ਮਾਂ ਨੂੰ, ਉਹ ਵੀ ਪੁਲਿਸ ਮੁਲਾਜ਼ਮ ਨੂੰ, ਬਾਕੀ ਪੁਲਿਸ ਮੁਲਾਜ਼ਮਾਂ ਨੂੰ ਇਸ ਚੀਜ਼ ਦਾ ਅਹਿਸਾਸ ਕਰਵਾਉਣਾ ਕਿ ਤੁਸੀਂ ਆਮ ਜ- ਬੰਦਿਆਂ ਦੀ ਜ਼ਿੰਦਗੀ ਨਾਲ ਪੈਸੇ ਲਈ ਖੇਲ ਨਹੀਂ ਸਕਦੇ।
ਉਹ ਵੀ ਪੁਲਿਸ ਮੁਲਾਜ਼ਮ,
ਔਰ ਮੈਂ ਗਵਾਹ ਵਾਂ ਕਿ ਇਹਦੇ ਵਿੱਚ ਸਾਰੇ ਪੁਲਿਸ ਮੁਲਾਜ਼ਮਾਂ ਨੇ ਆ ਕੇ ਸੰਦੀਪ ਕੌਰ ਦੇ ਆਲਮੋਸਟ ਹੱਕ ਦੇ ਵਿੱਚ, ਜਿਹਨੂੰ ਕਹਿੰਦੇ ਨਾ ਡਿਫੈਕਟਿਵ ਇਨਵੈਸਟੀਗੇਸ਼ਨ ਕੀਤੀ ਕਿ ਕਿਸੇ ਤਰੀਕੇ ਕੱਲ੍ਹ ਇਹ ਬਰੀ ਹੋ ਜਾਂਦੀ। ਔਰ ਜਿਹੜੇ ਸਾਡੇ ਜੱਜ ਸਾਹਿਬ ਨੇ, ਪਰਿੰਦਰ ਸਿੰਘ ਜੀ ਐਡੀਸ਼ਨਲ ਡਿਸਟ੍ਰਿਕਟ ਜੱਜ, ਉਹਨਾਂ ਨੇ ਤ- ਤਕਰੀਬਨ ਚਾਰ ਘੰਟੇ ਇਸ ਕੇਸ ਨੂੰ ਸੁਣਿਆ, ਆਰਗੂਮੈਂਟਸ, ਦੋਵੇਂ ਵਕੀਲਾਂ ਦੀ ਦਲੀਲਾਂ ਸੁਣੀਆਂ ਔਰ ਮੈਕਸਿਮਮ ਇਹਦੇ ਵਿੱਚ ਦਸ ਸਾਲ ਦੀ ਸਜ਼ਾ ਹੈ।
ਮੈਂ ਵਿਕਰਮਜੀਤ ਸਿੰਘ ਦੀ ਸਿਸਟਰ ਹਾਂ ਔਰ ਮੈਨੂੰ ਬਹੁਤ ਹੀ ਖੁਸ਼ੀ ਹੋਈ ਆ। ਅੱਜ ਮੈਨੂੰ ਇਹ ਫੀਲ ਹੋਇਆ ਕਿ ਹਰਸਿਮਰਨ ਵੀਰ ਜੀ ਨੇ ਸਾਡੀ ਇੰਨੀ ਹੈਲਪ ਕੀਤੀ, ਅੱਜ ਉਹਨਾਂ ਨੇ ਸਾਨੂੰ ਇਨਸਾਫ ਦਿਵਾਇਆ। ਅੱਜ ਉਹਨਾਂ ਦੇ ਨਾਲ ਉਹਨਾਂ ਦੇ ਕਰਕੇ ਹੀ ਸਾਨੂੰ ਇਨਸਾਫ ਮਿਲਿਆ। ਔਰ ਮੈਨੂੰ ਹੋਰ ਵੀ ਖੁਸ਼ੀ ਹੁੰਦੀ ਕਿ ਜੇ ਮੇਰੀ ਭਤੀਜੀ ਅੱਜ ਇਸ ਜਗ੍ਹਾ ਤੇ ਬੈਠੀ ਹੁੰਦੀ ਤੇ ਸ਼ਾਇਦ ਉਹਨੂੰ ਹੋਰ ਵੀ ਖੁਸ਼ੀ ਹੋਣੀ ਸੀ।
ਹੁਣ ਤੁਸੀਂ ਇਹਨਾਂ ਸਭ ਦੀ ਜ਼ਬਾਨੀ ਸੁਣ ਹੀ ਲਿਆ ਕਿ ਕਿਸ ਤਰੀਕੇ ਦੇ ਨਾਲ SHO ਸੰਦੀਪ ਕੌਰ ਨੇ ਇਹਨਾਂ ਦਾ ਪਰਿਵਾਰ ਉਜਾੜ ਦਿੱਤਾ। Bharat News ਤੇ ਜੁੜੇ ਰਹਿਣ ਲਈ ਤੁਹਾਡਾ ਸਭ ਦਾ ਬਹੁਤ ਧੰਨਵਾਦ।